ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਦਦੇਹਰ ਸਾਹਿਬ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਬਿਲਕੁਲ ਨੇੜੇ ਸਰਹਾਲੀ ਆ, ਮੇਨ ਰੋਡ ਸਰਹਾਲੀ ਬਿਲਕੁਲ ਜਿਹੜਾ ਦੋਸਤੋ ਲਾਗੇ ਆ। ਸੋ ਦੋ ਕੁ ਕਿਲੋਮੀਟਰ ਹਟਵਾਂ ਜਿਹੜਾ ਦੋਸਤੋ ਬਿਲਕੁਲ ਪਿੰਡ ਹੈਗਾ ਲਹਿੰਦੇ ਵਾਲੇ ਪਾਸੇ ਨੂੰ ਦਦੇਹਰ ਸਾਹਿਬ। ਤੇ ਪਨਗੋਟਾ ਪਿੰਡ ਥੋੜ੍ਹੀ ਦੂਰੀ ਤੇ ਆ, ਰੱਤਾ ਗੁੱਦਾ, ਕੋਟਦਾਤਾ, ਇਹ ਜਿਹੜੇ ਪਿੰਡ ਆ ਦੋਸਤੋ ਬਿਲਕੁਲ ਲਾਗੇ ਲਾਗੇ ਆ ਇਸ ਪਿੰਡ ਦੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਦਦੇਹਰ ਸਾਹਿਬ ਕਰ ਲਿਓ। ਵੀਰ ਦਾ ਪਸ਼ੂ ਵਪਾਰ ਦਾ ਕੰਮ ਵੀ ਹੈਗਾ ਦੋਸਤੋ, ਕੋਈ ਦੋ ਨਗ ਜਿਹੜੇ ਕੋਈ ਤਿੰਨ ਨਗ, ਜਦੋਂ ਕੋਈ ਸਾਫ ਸੁਥਰਾ ਪਸ਼ੂ ਆਉਂਦਾ ਤੇ ਜ਼ਰੂਰ ਖਰੀਦ ਕਰਦੇ ਆ, ਠੀਕ ਹੈ ਜੀ। ਅੱਗੇ ਸੇਲ ਪਰਚੇਜ ਦਾ ਕੰਮ ਆ। ਤੇ ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਦਿਖਾ ਦਾਂਗੇ, ਨਗ ਦੋ ਹੋਣਗੇ। ਇੱਕ ਐਚ ਐਫ ਬਰੀਡ ਦੇ ਵਿੱਚ ਪੂਰੀ ਜਿਹੜੀ ਆ ਦੋਸਤੋ ਫੁੱਲ ਬਰੀਡ ਦੀ ਜਿਹੜੀ ਇਹ ਵਹਿੜ ਹੋਵੇਗੀ, ਤੇ ਇੱਕ ਕੱਟੀ ਆ, ਠੀਕ ਹੈ, ਇੱਕ ਝੋਟੀ ਦਿਖਾ ਦਾਂਗੇ, ਠੀਕ ਆ, ਖੀਰੀ ਝੋਟੀ ਹੋਵੇਗੀ, ਠੀਕ ਆ। ਬਾਕੀ ਪੂਰੀ ਡਿਟੇਲ ਜਿਹੜੀ ਆਪਾਂ ਵੀਰ ਤੋਂ ਪੁੱਛ ਲਾਂਗੇ। ਜਿਸ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਉਹਦੇ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ, ਤਸੱਲੀ ਆ ਗੱਭਣ ਪਸ਼ੂ ਦੀ ਆਪਦੀ ਟਿੱਪ ਕੇ ਕਰ ਲਿਓ, ਠੀਕ ਹੈ ਜੀ। ਅੱਜ ਦਸ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਬਾਰਾਂ ਇੱਕ ਵਜੇ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ। ਸੋ ਐਚ ਐਫ ਵੈੜ ਤੋਂ ਆਪਾਂ ਸਟਾਰਟ ਕਰ ਲਾਂਗੇ ਜੀ। ਆਜੋ ਵੀਰ ਜੀ। ਹਾਂ, ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਭਰਾ?
ਹਾਂਜੀ ਵਧੀਆ ਜੀ, ਹੋਰ ਸੁਣਾਓ ਤੁਸੀਂ?
ਆ ਬਹੁਤ ਵਧੀਆ ਵੀਰ ਜੀ, ਠੀਕ ਠਾਕ।
ਹਾਂਜੀ।
ਤੇ ਇੱਕ ਦੱਸੀਏ ਆਪਣਾ ਨਾਮ ਦੱਸ ਦਈਏ ਜੀ।
ਨਾਮ ਮੇਰਾ ਪ੍ਰਤਾਪ ਸਿੰਘ, ਪਿੰਡ ਦਦੇਹਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਨੌਸ਼ਹਿਰਾ ਪੈਂਦੀ ਆਪਾਂ ਨੂੰ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਅੱਛਾ ਵੀਰ ਪ੍ਰਤਾਪ, ਪਸ਼ੂ ਵਪਾਰ ਦਾ ਕੰਮ ਵੀ ਹੈਗਾ, ਜਿੱਦਾਂ ਆਪਾਂ ਦੱਸਤਾ ਵੀ ਨਾਗ ਇੱਥੇ ਆਉਂਦੇ ਆ,
ਹਾਂਜੀ, ਕੋਈ ਚੰਗਾ ਡੰਗਰ ਲੱਗ ਜੇ ਮਨ ਨੂੰ ਤਾਂ ਲੈ ਆਈਦਾ ਜੀ।
ਲੈ ਲਈਦਾ।
ਹਾਂਜੀ।
ਤੇ ਇਹ ਜਿਹੜੀ ਵਹਿੜ ਆਪਣੇ ਕੋਲ ਜਿਹੜੀ ਆਪਾਂ ਗਾਂ ਦਿਖਾਉਣੀ ਹੈ, ਇਹ ਆਪਣੇ ਕੋਲ ਐਤਕਾਂ ਸੂਬੇ ਦੀ ਹੈ ਜਾਂ ਪਿਛਲੇ ਸੂਬੇ ਦੀ ਆਪਾਂ ਹੱਥੀਂ ਚਵਾਈ ਵੀ ਕੀਤੀ ਹੈ?
ਹਾਂਜੀ। ਨਹੀਂ, ਇਹ ਆਪਾਂ ਨੂੰ ਆਪਦੀ ਘਰ ਦੀ ਵੈੜ ਪਾਲੀ ਸੀ।
ਘਰ ਦੀ ਵਹਿੜ ਪਾਲੀ ਆ।
ਹਾਂਜੀ ਹਾਂਜੀ।
ਨਾਲ ਤੁਸੀਂ ਵਿਖਾ ਰਹੇ ਸੀ ਵੀ ਇਹਦੀ ਜਿਹੜੀ ਧੀ ਆ ਉਹ ਵੀ ਜਵਾਨ ਹੋ ਗਈ ਹੈ ਤੇ ਉਹ ਵੀ ਦੁੱਧ ਦੇ ਰਹੀ ਆ, ਸੂਪੀ ਹੈ,
ਹਾਂਜੀ, ਉਹ ਫਿਰ ਗਾਂ ਦੇ ਰਹੀ ਹੈ, ਦੁੱਧ ਦੇ ਰਹੀ ਹੈ। ਉਹਨੇ ਵੀਹ ਪਲੱਸ ਦੁੱਧ ਦਿੱਤਾ ਪਹਿਲੇ ਸੂਏ।
ਠੀਕ ਹੈ, ਵੀਹ ਪਲੱਸ ਇਹਦੀ ਧੀ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਮਿਲਕ ਰਿਕਾਰਡ ਕੀ ਰਿਹਾ ਜੀ?
ਇਹਦਾ ਵੀ ਪੰਜੀ ਛੱਬੀ ਲੀਟਰ ਆਪਾਂ ਦੁੱਧ ਚੋਇਆ ਇਹਦੇ ਥੱਲੇ ਪਿਛਲੇ ਸੂਏ।
ਪੰਜੀ ਛੱਬੀ ਲੀਟਰ ਦੁੱਧ ਦੀ ਚਵਾਈ ਹੋਈ ਆ।
ਹਾਂਜੀ ਹਾਂਜੀ, ਦੁੱਧ ਦੀ ਕੱਲ।
ਤੇ ਐਤਕਾਂ ਸੂਆ ਕਿੰਨਵਾਂ ਸੂਗੀ?
ਇਹ ਤੀਸਰੇ ਸੂਏ ਸੂ ਰਹੀ ਹੈ ਜੀ।
ਤੀਸਰਾ ਹੈ, ਤੀਸਰਾ ਸੂਆ ਜਿਹੜਾ ਦੋਸਤੋ ਸੂਣਾ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਫੁੱਲ ਬਰੀਡ ਦੇ ਵਿੱਚ ਜਿਹੜੀ ਇਹ
ਬਾਕੀ ਹਾਂਜੀ, ਫੁੱਲ ਸੀਲ ਠੰਡੀ, ਜਿੱਦਾਂ ਮਰਜ਼ੀ ਵੇਖੋ ਜੀ, ਚੱਕਰ ਨਹੀਂ।
ਹਾਂ
ਮਿਲਕ ਲੈਣ ਵੇ ਫੁੱਲ ਫੁੱਲ ਬੋਡੀ ਵਾਲੀ,
ਠੀਕ ਹੈ, ਮਿਲਕ ਵੇਨ ਜਿਹੜੀ ਦੋਸਤੋ ਬਿਲਕੁਲ ਮੋਟੀ ਮਿਲਕ ਵੇਨ ਉੱਭਰੀ ਹੋਈ ਨਜ਼ਰ ਆ ਜਾਊਗੀ ਤੁਹਾਨੂੰ।
ਪੂਰੀ ਐ ਹੱਡੀ ਦਾ,
ਤੇ ਬੈਕ ਸਾਈਡ ਤੋਂ ਤੁਹਾਨੂੰ ਮੈਂ ਦਿਖਾਉਣੇ ਆ ਥਣ ਪੂਰਾ ਜਿਹੜਾ ਮੁੱਠੀ ਵਾਲਾ ਥਣ ਆ ਜੀ, ਠੀਕ ਹੈ, ਚਾਰ ਥਣ ਆ, ਕੋਈ ਪੰਜਵਾਂ ਜਿਹੜਾ ਦੋਸਤੋ ਕਿਸੇ ਤਰ੍ਹਾਂ ਦਾ ਕੋਈ ਬੱਚਾ ਫੋਟ ਕਿਸੇ ਤਰ੍ਹਾਂ ਦੀ ਕੋਈ ਚੀਜ਼ ਨਜ਼ਰ ਨਹੀਂ ਆਊਗੀ।
ਪੂਰੀ ਚਵਾਈ ਹੈ। ਓਕੇ ਆ ਜੀ।
ਚਾਰ ਥਣ ਬਿਲਕੁਲ ਮੁੱਠੀ ਵਾਲੀ।
ਠੀਕ ਆ। ਤੇ ਫੁੱਲ ਬਰੀਡ ਦੇ ਵਿੱਚ ਜਿਹੜੀ ਇਹ ਵੈੜ ਹੈਗੀ ਆ, ਆਹ ਜਿਹੜੀ ਦੋਸਤੋ ਇਸ ਦੀ ਧੀ ਆ, ਠੀਕ ਆ। ਮਤਲਬ ਕਿ ਘਰ ਦੀ ਜੰਮੀ ਪਲੀ ਜਿਹੜੀ ਇਹ ਵੈੜ ਆ, ਘਰ ਦੀ ਪਾਲੀ ਆ, ਠੀਕ ਆ।
ਹਾਂਜੀ, ਇਹ ਘਰ ਦੀ ਆਪਣੀ ਪਾਲੀ ਹੈ ਜੀ।
ਐਰਕਾ ਤੀਜਾ ਸੂਆ ਸੂਵੇਗੀ ਤੇ ਵੀਹ ਤੋਂ ਪਲੱਸ, ਮਤਲਬ ਕਿ ਵੀਹ ਪੱਚੀ ਪੱਚੀ ਲੀਟਰ ਦੁੱਧ ਪੱਚੀ ਪਲੱਸ ਕੱਢਿਆ।
ਇਹ ਸਾਰੀਆਂ ਆਪਣੇ ਘਰ ਦੀਆਂ। ਪੱਚੀ ਪਲੱਸ ਕੱਢਿਆ ਜੀ ਦੁੱਧ ਨੇ। ਹਾਂਜੀ, ਕੋਈ ਚੰਗੀ ਸੇਵਾ ਜੇ ਕਹਿਰ ਕਰ ਲੂਗਾ ਤੇ ਵੱਧ ਵੀ ਦੇ ਸਕਦੀ ਆ, ਨਹੀਂ ਤੇ ਇਹ ਤੋਂ ਤੇ ਨਹੀਂ ਮਰਦੀ।
ਹੂੰ ਬਿਲਕੁਲ, ਪੱਚੀ ਪਲੱਸ ਤਾਂ ਵੀਰ ਕਹਿ ਰਿਹਾ ਵੀ ਦਊਗੀ ਦੁੱਧ, ਠੀਕ ਆ, ਕਿਉਂਕਿ ਘਰ ਦੀ ਜਿਹੜੀ ਆ ਦੋਸਤੋ ਹੋਮ ਬਰੀਡ ਆ, ਘਰ ਦੀ ਨਸਲ ਆ, ਘਰ ਦੀ ਜੰਮੀ ਪਲੀ ਆ। ਆਹ ਵੇਖੋ ਥਾਂ,
ਗਾੜੀ ਟੀਕਾ ਵੀ ਚੰਗਾ ਭਰਿਆ,
ਠੀਕ ਆ। ਇਹ ਆਈ ਮਤਲਬ ਟੀਕਾ ਕੇ ਚੰਗਾ ਹਨਾ।
ਚੰਗਾ ਭਰਾ ਸਰਕਾਰੀ ਬੋਲ ਆਪਣਾ ਸਰਕਾਰੀ ਤੋਂ ਭਰਾਇਆ ਆਉਂਦਾ ਡਾਕਟਰ ਚੰਗਾ ਵੀਰ ਆ, ਪਰ ਟੀਕੇ ਚੰਗੇ ਭਰਦਾ, ਸਾਰੀਆਂ ਉਹਦੀਆਂ ਬਰੀਡ ਆ ਜਿੰਨੀ ਵੀ ਤਿਆਰ ਹੋਈ ਆਪਣੇ ਕੋਲ ਉਹਦੇ ਹੀ ਟੀਕੇ ਸਾਰੇ ਚੰਗੇ ਭਰਦਾ ਟੀਕੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ। ਸੋ ਚੰਗਾ ਸੀਮਨ ਅੱਗੇ ਇਹ ਆ ਜਿਹੜੀ ਆ ਦੋਸਤੋ ਇਨਸੀਮੀਨੇਸ਼ਨ ਚੰਗੀ ਹੋਈ ਆ।
ਹਾਂਜੀ, ਬਹੁਤ ਸਹੀ।
ਸੋ ਪਹਿਲੇ ਵੀ ਤੁਸੀਂ ਵੇਖ ਸਕਦੇ ਹੋ, ਪਹਿਲੇ ਸੂਬੇ ਦੇ ਵਿੱਚ ਜਿਹੜੀ ਇਹ ਵੱਛੀ ਨੇ ਜਨਮ ਦਿੱਤਾ ਸੀਗਾ, ਇਸ ਬੈੜ ਨੇ ਆ ਵੱਛੀ ਨੂੰ ਜਨਮ ਦਿੱਤਾ ਸੀਗਾ। ਸੋ ਚੰਗੀ ਬਰੀਡ ਦੀ ਇਹ ਵੀ ਵੱਛੀ ਆ ਤੇ ਐਤਕਾਂ ਫੇਰ ਕੋਈ ਚੰਗਾ ਸੀਮਨ ਭਰਾਇਆ, ਠੀਕ ਆ।
ਹਾਂਜੀ, ਹੁਣ ਵੱਛੀ ਦਾ ਸੀਮਨ ਭਰਿਆ ਨਹੀਂ ਫੇਰ ਜੀ, ਵੱਛੀ ਦਾ ਸੀਮਨ ਭਰਿਆ, ਖਲੋਤੀ ਆ, ਚਾਰ ਮਹੀਨੇ ਗੱਭਣ ਹੋਣ ਤੇ।
ਠੀਕ ਹੈ ਜੀ। ਅੱਛਾ ਪ੍ਰਤਾਪ ਭਾਈ, ਦਿਨ ਕਿੰਨੇ ਲੈਂਦੀ ਹਜੇ ਸਹੀ?
ਇਹ ਦਿਨ ਇਹਦੇ ਸੋਲਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਸੋਲਾਂ ਨੂੰ, ਛੇ ਦਿਨ ਪਏ ਹਜੇ।
ਹਾਂਜੀ, ਆ ਛੇ ਦਿਨ ਇਹ ਪਿਆ, ਕੋਈ ਉੱਤੇ ਵੀ ਲੈ ਸਕਦੀ ਆ, ਰਾਜੀ ਆ ਗਾਂ ਚੰਗੀ ਸੰਭੀ।
ਰਾਜੀ ਆ ਹਨਾ, ਬਿਲਕੁਲ ਰਾਜੀ ਆ ਤੇ ਫੁੱਲ ਵਜਨ ਲੋਡ ਵਾਲੀ ਆ।
ਹਾਂਜੀ
ਤੇ ਵੀਰਾਂ ਦਾ ਵੀ ਛੇ ਦਿਨ ਤਾਂ ਪਏ ਆ, ਕਿਉਂਕਿ ਅੱਜ ਦੋਸਤੋ ਦਸ ਆ ਤੇ ਸੋਲਾਂ ਅਗਸਤ ਨੂੰ ਦਿਨ ਪੂਰੇ ਆ।
ਹਾਂਜੀ, ਇੱਕ ਥੋੜੇ ਜਿਹੇ ਨਾ ਆਪਾਂ ਖੁਰ ਬਣਾਏ ਆ, ਥੋੜੇ ਦਿਨ ਹੋ ਗਏ ਤੇ ਮਾੜਾ ਜਿਹਾ ਪੈਰ ਦਬਾਉਂਦੀ ਆ, ਬਾਕੀ ਉਹਦਾ ਕੋਈ ਚੱਕਰ ਨਹੀਂ ਇਹੋ ਜਿਹਾ।
ਤੇ
ਆ ਜਦੋਂ ਤੁਰਦੀ ਆ ਨਾ ਉਦੋਂ ਕਰਦੀ ਮਾੜਾ ਜਿਹਾ, ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਜਿੱਦਾਂ ਮਰਜ਼ੀ ਆਪਦੀ ਚੈੱਕ ਕਰੇ।
ਠੀਕ ਹੈ ਜੀ, ਠੀਕ ਹੈ, ਹਾਂ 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 ਠੀਕ ਆ, ਠੀਕ ਆ ਵੀਰ, ਦਿਖਾ ਦਈਏ ਖੋਲ ਕੇ।
ਹਾਂਜੀ ਹਾਂਜੀ,
ਸੋ ਥੋੜ੍ਹਾ ਜਿਹੜਾ ਦੋਸਤੋ ਦਾਬ ਜੀ ਮੰਨਦੀ ਆ ਮਗਰਲੇ ਪੈਰਾਂ ਤੋਂ ਵੀ, ਪੈਰ ਜਿਹੜੇ ਨਾ ਖੁਰ ਬਣਾਏ ਹੋਏ ਆ, ਠੀਕ ਆ।
ਉਹ ਨਾ ਖੁਰ ਬਣੇ ਆ, ਮੈਟ ਤੇ ਨਾ ਵਾਧਾ ਬੜਾ ਖੁਰ
ਥੋੜ੍ਹਾ ਬਹੁਤਾ ਕੱਚਾ ਕੁੱਚਾ ਨਹੁੰ ਲੱਥ ਜੇ ਤੇ ਪਸ਼ੂ ਨੂੰ ਮਾੜੀ ਦਰਦ ਜਿਹੀ ਹੁੰਦੀ ਹੈ, ਮਹਿਸੂਸ ਹੁੰਦੀ ਹੈ ਬਾਕੀ,
ਲੱਥਾ ਵਾ, ਬਾਕੀ ਜਿੱਧਰ ਨੂੰ ਮਰਜ਼ੀ ਲੈ ਜਾਓ, ਕੋਈ ਉਹੋ ਜਿਹੀ ਗੱਲ ਨਹੀਂ।
ਠੀਕ ਆ। ਤੇ ਪੱਚ ਹਵਾਨਾ ਲੇਵਾ ਪੂਰਾ ਬਣਾਊਗੀ ਵੀ ਫੁੱਲ ਬਲੈਡਰ ਜਿਹੜਾ ਦੋਸਤੋ ਬਣਾ ਕੇ ਤਿਆਰ ਕਰੂਗੀ, ਠੀਕ ਆ।
ਪੂਰਾ ਹੀ ਪੂਰਾ ਗਾਂ ਤੋਂ ਤੁਰਿਆ ਨਹੀਂ ਜਾਂਦਾ ਜਦੋਂ ਤਿਆਰ
ਫੁੱਲ ਵੱਡੇ ਹਵਾਨੇ 'ਚ ਤਿਆਰੀ ਹੋਣੀ ਆ। ਸੋ ਆਹ ਤੁਹਾਨੂੰ ਦਿਖਾਉਣੇ ਇੱਕ ਵਾਰੀ,
ਹੱਥੀ।
ਲਓ ਜੀ।
ਫੇਸ ਕੁਆਲਿਟੀ ਬਹੁਤ ਸੋਹਣੀ ਹੈ।
ਹੂੰ ਹੂੰ ਵੀ ਪੂਰੀ ਜਿਹੜੀ ਆ ਦੋਸਤੋ ਬਰੀਡ ਵਾਲੀ ਇਹ ਵੈੜ ਆ, ਠੀਕ ਆ। ਪੱਚੀ ਪਲੱਸ ਕੋਈ ਨਾਰਮਲ ਚਲੋ ਪਸ਼ੂ ਨਹੀਂ ਹੁੰਦਾਗਾ ਵੈਸੇ, ਚੰਗੀ ਬਰੀਡ ਦੇ ਵਿੱਚ ਥਣ ਥੁਣ ਦਾ ਸਾਈਜ਼ ਚੰਗਾ, ਸੋਹਣੀ ਵਿੱਥ ਹੈਗੀ ਆ, ਵਿੱਥੀ ਵੁੱਥੀ ਕਾਫੀ ਖੂਬਸੂਰਤ, ਠੀਕ ਆ। ਤੇ ਵੱਡਾ ਲੇਵਾ ਹਵਾਨਾ ਤਿਆਰ ਕਰੂਗੀ, ਕੱਦ ਕਾਠ ਦੀ ਉੱਚੀ ਆ ਪੂਰੀ।
ਪੁੱਠਾ ਪੱਠਾ ਬਹੁਤ ਉੱਤੋਂ ਵੇ, ਦੋ ਫੁੱਟ ਦਾ, ਬਾਕੀ ਆ ਥਣ ਛੱਡਾ ਬਹੁਤ ਹੱਲੇ ਢਿੱਲ ਆ, ਸਾਰੀਆਂ ਨੇ ਢੱਲਾਂ ਕੱਢ ਕੇ ਸੋਹਣਾ ਬੈਠ ਨੇ।
ਬਿਲਕੁਲ ਜੀ ਬਿਲਕੁਲ। ਆਹ ਵੇਖੋ ਜੀ, ਠੀਕ ਆ। ਢਿੱਲ ਕਾਫੀ ਚੰਗੀ ਖਾਸੀ ਹੈ, ਲੜ ਲੁੜ ਬਹੁਤ ਆ, ਪੂਰੇ ਖੁੱਲ੍ਹਣੇ ਆ। ਸਮਾਂ ਜਿਹੜਾ ਹਜੇ ਛੇ ਸੱਤ ਦਿਨ ਬਾਕੀ ਆ, ਠੀਕ ਆ। ਤੇ ਰੇਟ ਪੜਤਾ ਵੀ ਆਪਾਂ ਪੁੱਛ ਲੈਂਦੇ ਹਾਂ ਵੀਰ ਤੋਂ ਵੀ ਕੀ ਡਿਮਾਂਡ ਰਹੂਗੀ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਕਰ ਸਕਦੇ ਹੋ। ਅੱਛਾ ਪ੍ਰਤਾਪ ਭਾਈ, ਕਿੰਨਾ ਕੁ ਮੁੱਲ ਫਿਰਨ ਦਾ, ਲੈਣ ਦੇਣ ਕੀ ਰੱਖਿਆ?
ਮੁੱਲ ਇਹਦਾ ਵੀਰੇ ਬਹੱਤਰ ਹਜ਼ਾਰ ਰੁਪਇਆ ਲਵਾਂਗੇ।
ਬਹੱਤਰ ਹਜ਼ਾਰ ਲੈਣ ਦੇਣ ਕਿ ਬਹੱਤਰ ਚ ਛੋੜ ਵੀ ਹੈਗੀ ਹੈ?
ਹਾਂਜੀ, ਨਹੀਂ ਕੋਈ ਕਰਦਾ ਮਾਨਤਾਨ ਥੋੜ੍ਹਾ ਹੀ ਕਰਾਂਗੇ, ਜ਼ਿਆਦਾ ਨਹੀਂ, ਕੋਈ ਆਏ ਗਿਆ ਦਾ ਮਾਨਤਾਨ ਜ਼ਰੂਰ ਹੋਊਗਾ।
ਠੀਕ ਹੈ। ਤੇ ਡਰਾਈ ਕੀਤੀ ਨੂੰ ਵੈਸੇ ਕਿੰਨਾ ਕੁ ਸਮਾਂ ਹੋ ਗਿਆ? ਹੋ ਗਿਆ
ਇਹਨੂੰ ਡਰਾਈ ਕੀਤੇ ਨੂੰ ਦੋ ਮਹੀਨੇ ਹੋ ਚੱਲੇ।
ਦੋ ਮਹੀਨੇ ਹੋ ਗਏ, ਠੀਕ ਹੈ ਜੀ।
ਹਾਂਜੀ, ਸੋਲਾਂ ਲੀਟਰ ਤੋਂ ਡਰਾਈ ਹੋਈ ਹੈ ਜੀ।
ਠੀਕ ਹੈ ਜੀ।
ਹਾਂ, ਬਾਕੀ
ਸੋਲਾਂ ਲੀਟਰ ਤੋਂ ਵੀਰ ਕਹਿੰਦਾ ਵੀ ਡਰਾਈ ਕੀਤੀ ਆ, ਠੀਕ ਹੈ। ਤੇ ਬਾਕੀ ਸਾਰੇ ਵੀਰਾਂ ਦੇ ਬਿਲਕੁਲ ਸਾਹਮਣੇ ਆ, ਜ਼ਰੂਰ ਤੁਸੀਂ ਖਰੀਦ ਕਰ ਸਕਦੇ ਹੋ। ਵਹਿੜ ਚੰਗੀ ਆ, ਠੀਕ ਆ। ਸੋ ਅੱਗੇ ਬਿਲਕੁਲ ਪੱਖ ਵੀ ਜਿਹੜਾ ਦੋਸਤੋ ਅੱਗੇ ਮੌਸਮ ਠੰਡੇ ਹੋ ਜਾਣੇ ਆ।
ਆ ਗਾਂ ਗਰਮੀ ਆਉਂਦੀ ਆ, ਚੰਗੀ ਕੇਅਰ ਹੋ ਜਾਏ ਤੇ ਤੀਹ ਲੀਟਰ ਦੁੱਧ ਵੀ ਦੇ ਸਕਦੀ ਹੈ ਕਿ ਫਾਰਮ 'ਚ ਚੱਲ ਜਾਵੇ ਤੇ।
ਸੋ ਹੂੰ ਹੂੰ ਹੂੰ
ਪਿਛਲੇ ਚਾਰ ਚੂਰ ਪਾਇਆ ਸੀ, ਐਰਕੀ ਵੀ ਪਾਇਆ, ਬਹੁਤ ਵਧੀਆ ਕੁਆਲਿਟੀ।
ਹਾਂਜੀ। ਇਹਦੀ ਜਿਹੜੀ ਇਹ ਧੀ ਆ, ਕਿੰਨਾ ਕੁ ਮਿਲਕ ਤੇ ਚੱਲਣ ਡਈ?
ਇਹ ਹੁਣ ਇਸ ਟਾਈਮ ਸਾਢੇ ਚੌ ਮਹੀਨੇ ਦੇ ਗੱਭਣ ਆ ਤੇ ਸੋਲਾਂ ਤੋਂ ਸਟਾਰਟ ਅਠਾਰਾਂ ਲੀਟਰ ਦੁੱਧ ਦੇ ਥੱਲੇ ਹੈਗਾ।
ਹਾਂਜੀ, ਸੋਲਾਂ ਤੋਂ ਅਠਾਰਾਂ ਲੀਟਰ।
ਹਾਂਜੀ, ਦੋ ਦੰਦ ਦੀ ਸੂਈ ਵੱਛੀ, ਹੋਣੇ ਚਾਰ ਦੰਦ ਹੋਈ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਖੀਰੀ ਸੂਈ ਸੀ।
ਖੀਰੀ ਸੂਪੀ ਸੀ ਵੀਰ ਕਹਿੰਦਾ,
ਬਾਕੀ ਇਹ ਵੀ ਥਣ ਥੁਣ ਬਹੁਤ ਮਿਲਕ ਲੈਣ ਇਹਦੀ ਪਾਈਪ ਲਾਈਨ ਬਹੁਤ ਸੋਹਣੀ।
ਠੀਕ ਹੈ। ਅੱਗੇ ਚੌਂ ਮਹੀਨੇ ਦੇ ਗੱਭਣ ਵੀ ਹੈ ਨਾ, ਤੇ ਸੋਲਾਂ ਕਿਲੋ ਦੁੱਧ ਵੀ ਆ, ਵੀ ਚੰਗੀ ਨਸਲ ਨੇ ਦੁੱਧ ਕੱਢਣਾ।
ਹਾਂਜੀ, ਚੌ ਮਹੀਨੇ ਦਾ। ਹਾਂਜੀ,
ਸੋ ਇਹ ਜ਼ਰੂਰ ਤੁਸੀਂ ਧਿਆਨ 'ਚ ਰੱਖ ਲਿਓ। ਇੱਕ ਤੁਹਾਨੂੰ ਜਿਹੜੀ ਆ ਦੋਸਤੋ ਕੱਟੀ ਝੋਟੀ ਆ, ਇਹ ਦਿਖਾ ਦਿੰਨੇ ਆ। ਅੱਛਾ ਵੀਰ ਪ੍ਰਤਾਪ, ਇਹਦੀ ਉਮਰ ਕਿੰਨੀ ਹੈ?
ਇਹ ਸਵਾ ਸਾਲ ਦੀ ਹੋ ਗਈ ਭਾਜੀ।
ਸਵਾ ਸਾਲ ਆ, ਖੀਰੀ ਹੈ ਨਾ ਤੋਂ ਸਵਾ ਸਾਲ ਉਮਰ ਆ ਦੋਸਤੋ।
ਹਾਂਜੀ, ਖੀਰੀ ਆ, ਖੀਰੀ ਆ।
ਬਾਕੀ ਸਿੰਗ ਸੁੰਗ ਤੁਸੀਂ ਵੇਖੋ ਗੋਲਾਈ 'ਚ ਪੂਰੇ, ਥੋੜਾ ਜਿਹਾ ਖੁੱਲਾ ਮੁੜੂਗੀ, ਖੁੱਲਾ ਮੋੜਿਆ ਮਦਰ ਦੇ ਉੱਪਰ ਹੋ ਜਾਂਦਾ ਕਈ ਵਾਰ, ਤੇ ਸਿੰਗ ਥੋੜਾ ਖੁੱਲਾ ਮੋੜਿਆ, ਪਰ ਬਿਲਕੁਲ ਇੱਥੋਂ ਗੋਲਾਈ ਆ, ਗੋਲਾਈ ਕਰ ਲਈ ਹੈ ਬਿਲਕੁਲ, ਤੇ ਫੱਬ ਜੂਗਾ ਪੂਰਾ ਸਿੰਗ, ਠੀਕ ਆ।
ਸਿੰਘ ਥੋੜਾ ਖੁੱਲਾ ਕਰਦੀ ਹੈ, ਮਾਂ ਤੇ ਖੜਿਆ ਆਪਦੀ ਦੇ। ਹਾਂਜੀ ਹਾਂਜੀ, ਜੁਲਾਈ ਹੈ ਜੀ।
ਤੇ ਸਵਾ ਸਾਲ ਦੀ ਮਾਂ ਦਾ ਕੋਈ ਦੁੱਧ ਰਿਕਾਰਡ ਸੀ?
ਮਾਂ ਦਾ ਵੀ ਬਾਰਾਂ ਤੋਂ ਤੇਰਾਂ ਲੀਟਰ ਪਹਿਲੇ ਸੂਏ ਦਾ ਰਿਕਾਰਡ ਹੈ, ਉਹ ਵੇਚਤੀ ਆਪਾਂ ਜੀ।
ਬਾਰਾਂ ਤੇਰਾਂ।
ਹਾਂਜੀ, ਇਹ ਵੀ ਆਪਣੀ ਘਰ ਦੀ ਝੋਟੀ ਪਾਲੀ, ਗਾਂ ਉਹਦੀ ਧੀ ਹੈ।
ਠੀਕ ਹੈ ਜੀ, ਠੀਕ ਆ।
ਹਾਂਜੀ,
ਘਰ ਦੀ ਜਿਹੜੀ ਮਦਰ ਸੀ ਉਹਦੀ ਜਿਹੜੀ ਆ ਦੋਸਤੋ ਗਾਂ ਧੀ ਆ, ਠੀਕ ਆ। ਬਾਰਾਂ ਤੇਰਾਂ ਇਸ ਦੀ ਮਦਰ ਚੱਲਦੀ ਰਹੀ ਆ ਤੇ ਪਹਿਲੇ ਸੂਬੇ।
ਪਹਿਲੇ ਸੂਏ ਚੱਲਦੀ
ਸੋ ਇਹ ਵੀ ਆਪਾਂ ਤੁਹਾਨੂੰ ਤੋਰ ਕੇ ਜ਼ਰੂਰ ਦਿਖਾਉਣੇ ਆ। ਝੋਟੀ ਜਿਹੜੇ ਵੀਰ ਨੂੰ ਕੱਟੀ ਪਸੰਦ ਆਊਗੀ, ਤੁਸੀਂ ਜ਼ਰੂਰ ਖਰੀਦ ਕਰ ਸਕਦੇ ਹੋ, ਠੀਕ ਆ।
ਹੈ।
ਤੇ ਮਗਰੋਂ ਝੋਲੀ ਝਾਲੀ ਦਿਖਾ ਦਿੰਨੇ ਆ।
ਝੋਲੀ ਝਾਲੀ ਬਹੁਤ ਸੋਹਣੀ ਹੈ ਬੱਚੀ, ਪਰ ਠੰਡੀ ਸੀ, ਜਿੱਦਾਂ ਮਰਜ਼ੀ ਰੱਖ ਲੈ, ਝੋਲੀ ਝਾਲੀ ਬਹੁਤ ਵਧੀਆ।
ਆਹ ਦੇਖੋ ਜੀ, ਠੀਕ ਹੈ। ਆ ਜਿੰਨਾ ਵੀ ਹੋ ਸਕਦਾ ਤੁਸੀਂ ਬਿਲਕੁਲ ਨਜ਼ਦੀਕੀ ਤੋਂ ਥਣ, ਠੀਕ ਆ ਜੀ।
ਪੂਰਾ ਥਣ ਗੇਟ ਗੇਟ ਤੇ ਲੱਗਾ। ਹਾਂਜੀ, ਪੱਠਾ ਪੱਠਾ ਬਹੁਤ ਸੋਹਣਾ।
ਤੇ ਥਣ ਥੁਣ ਪੂਰਾ ਵਧੀਆ, ਵਿੱਥ ਵੁੱਥ ਚੰਗੀ ਆ।
ਹਾਂਜੀ,
ਤੇ ਪ੍ਰਤਾਪ ਭਾਈ ਇਹਦਾ ਫਿਰ ਲੈਣ ਦੇਣ ਕੀ ਕੀਤਾ ਮੁੱਲ?
ਇਹਦਾ ਮੁੱਲ ਕਰਾਂਗੇ ਆਪਾਂ ਤੇਈ ਹਜ਼ਾਰ ਵੀਰੇ, ਤੇਈ ਹਜ਼ਾਰ।
ਤੇਈ ਹਜ਼ਾਰ। ਅੱਛਾ ਜੀ, ਠੀਕ ਆ।
ਹਾਂਜੀ,
ਬਾਕੀ ਛੋਟ ਛੱਪੇ ਤਾਂ ਹੁੰਦੇ ਰਹਿੰਦੇ ਆ।
ਸ਼ੋਰ ਛੱਪਾ ਕਰਦੇ ਆ, ਕੋਈ ਮਾਨਤਾਨ ਕਰਦੇ ਆ ਜ਼ਰੂਰ ਜੋ ਵੀ ਆਊਗਾ।
ਠੀਕ ਆ ਜੀ, ਠੀਕ ਆ।
ਹਾਂਜੀ
ਛੋਟ ਛੱਪਾ ਕੋਈ ਮਾਨਤਾਨ ਭਰਾਵੋ ਹੋ ਜੂ, ਮੌਕੇ ਦੀ ਖੇਡ, ਠੀਕ ਆ।
ਹਾਂਜੀ,
ਤੇ ਤੇਈ ਹਜ਼ਾਰ ਵੀਰ ਕਹਿ ਰਿਹਾ। ਕੱਟੀ ਝੋਟੀ ਜਿਹੜੀ ਆ ਦੋਸਤੋ, ਕੱਟੀ ਵੀਰ ਕੋਈ ਸਮਝ ਲੈ, ਕੋਈ ਝੋਟੀ ਸਮਝ ਲੈ, ਕਿਉਂਕਿ ਹਜੇ ਬਾਰਾਂ ਤੇਰਾਂ ਤੇਰਾਂ ਕੁ ਮੰਥ ਦੀ ਉਮਰ ਆ, ਠੀਕ ਆ।
ਅਜੇ ਹੋਈ ਆ ਸਹੀ। ਹਾਂਜੀ, ਛੋਟੀ ਹੈ।
ਅੱਗੋਂ ਹੱਥੋਂ ਤੋਂ ਚੰਗਾ ਫੇਰ ਲੱਗ ਪੰਜਾਂ ਸੱਤਾਂ ਮਹੀਨਿਆਂ 'ਚ ਪੂਰੀ ਏ ਆਈ ਦੇ ਕਾਬਲ ਵੀ ਹੋ ਜੂਗੀ।
ਹਾਂਜੀ ਹਾਂਜੀ, ਇੱਕ ਵਾਰੀ ਇਹ ਹੋ ਚੱਕੀ ਆ ਪਰ ਭਰਾਈ ਨਹੀਂ, ਛੋਟੀ ਆ, ਵੇਟ ਥੋੜਾ ਹੈ।
ਹਾਂ, ਨਹੀਂ ਹਜੇ ਵਜਨ ਪੱਟਾ ਨਹੀਂ ਹੈ ਪੂਰਾ।
ਹਾਂ, ਵਜਨ ਘੱਟ ਆ ਵੀ ਥੋੜਾ, ਇਸ ਕਰਕੇ ਵੀ ਇਹ ਦੋ ਮਹੀਨੇ ਤਿੰਨ ਮਹੀਨੇ ਸਾਂਭ ਲੂਗਾ ਤੇ ਬੱਚੀ ਬਣ ਜੇ ਬਣ ਜਾਏਗੀ ਕੱਟੀ ਚੰਗੀ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਤੇਈ ਹਜ਼ਾਰ ਡਿਮਾਂਡ ਹੈ ਜੀ।
ਤੇਈ ਹਜ਼ਾਰ ਹਨਾ। ਠੀਕ ਹੈ ਵੀਰ ਜੀ, ਠੀਕ ਹੈ। ਤੇ ਖੋਲਿਆ ਥੋੜਾ ਜਿਹਾ ਪਸ਼ੂ ਹੈ ਵੀ ਚਲੋ ਜ਼ਿਆਦਾ ਭੱਜੂਗਾ ਵੈਸੇ, ਬਾਕੀ ਵੇਖ ਵਿਖਾ ਦਿਓ ਕੋਈ ਨਾ।
ਹਾਂਜੀ, ਇਹ ਡਰਦੀ ਆ, ਬਾਕੀ ਕੋਈ ਕੋਈ ਨੀ, ਖੋਲ ਕੇ ਵਿਖਾ।
ਆ ਡਰਦਾ ਪਸ਼ੂ ਥੋੜਾ ਜਿਹਾ, ਕੱਟੀਆਂ ਝੋਟੀਆਂ ਭੱਜ ਪੈਂਦੀਆਂ ਨੇ, ਤੇ ਫਿਰ ਵੀ ਆਪਾਂ ਕੋਈ ਨਹੀਂ ਜ਼ਰੂਰ ਦਿਖਾਉਣੇ ਤੁਹਾਨੂੰ ਤੋੜ ਕੇ।
ਹੁਣ ਤੇ ਐਡੀ ਜੀ ਐਡੀ ਜੀ ਆਇਆ ਉਪਰੇ ਬੰਦੇ ਤੋਂ ਡਰਦੀ, ਉਦਾਂ ਨਹੀਂ ਕੋਈ ਚੱਕਰ।
ਆਹ ਵੇਖੋ ਜੀ,
ਆ ਜਾ
ਆਹ ਲਓ,
ਉਹ ਤੋਂ
ਲਿਓ ਜੀ।
ਆ ਜਾ, ਕੁਛ ਨਹੀਂ ਆਂਦਾ।
ਵਧੀਆ।
ਠੀਕ ਹੈ ਜੀ। ਝੋਟੀ ਸ਼ਾਹੀ ਸ਼ੂਈ ਪੂਰੀ ਹੈ ਦੋਸਤੋ, ਠੀਕ ਆ। ਥਣ ਥੁਣ ਬਹੁਤ ਵਧੀਆ ਤੇ ਵਿੱਥ ਵੁੱਥ ਬਹੁਤ ਜ਼ਿਆਦਾ ਸੋਹਣੀ ਆ ਵੇਖੋ।
ਉਹ ਕਿੰਨੇ ਕਰ ਚੱਲਣੀ ਆ।
ਠੀਕ ਹੈ ਪ੍ਰਤਾਪ ਭਾਈ, ਨੰਬਰ ਆਪਣੇ ਬੋਲ ਗਏ, ਕੀ ਸੰਪਰਕ ਕਰਨਾ?
ਨੰਬਰ ਆਪਣਾ ਵੀ ਇਕਿਆਸੀ ਨੌ ਪੰਜਾਹ ਨੜਿਨਵੇਂ ਪੰਜ ਬਹੱਤਰ।
ਹਾਂਜੀ।
ਦੂਜਾ ਨੰਬਰ ਹੈਗਾ ਬਾਹਠ ਅੱਠ ਅਠੱਤੀ ਇਕਵੰਜਾ।
ਠੀਕ ਹੈ ਜੀ।
ਬਾਹਠ ਅੱਠ ਹਜ਼ਾਰ ਅਠੱਤੀ ਇਕਵੰਜਾ।
ਠੀਕ ਹੈ ਵੀਰ।
ਹਾਂਜੀ।
ਇਹ ਦੋਨੋਂ ਨੰਬਰ ਜਿਹੜੇ ਆ ਦੋਸਤੋ ਬਾਈ ਪ੍ਰਤਾਪ ਸਿੰਘ ਦੇ ਮੈਂ ਚੱਲਦੇ ਕਰ ਦੂੰਗਾ ਸਕਰੀਨ ਦੇ ਉੱਪਰ। ਨਗ ਦੋ ਵਿਕਾਊ ਆ, ਠੀਕ ਹੈ ਜੀ। ਇੱਕ ਇਹ ਵਹਿੜ ਹੈਗੀ ਆ, ਤੀਜਾ ਸੂਆ ਸੂਣੀ ਹੈ ਤੇ ਇੱਕ ਝੋਟੀ ਕੱਟੀ ਜਿਹੜੀ ਆ ਤੁਹਾਨੂੰ ਉਹ ਦਿਖਾਤੀ ਹੈ। ਸੋ ਪਸ਼ੂ ਐਨੀਮਲ ਜਿਹੜਾ ਪਸੰਦ ਆਊਗਾ ਤੁਸੀਂ ਖਰੀਦ ਸਕਦੇ ਹੋ ਦੋਸਤੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।